ਮੁਰਦਾਬਾਦ, ਮੁਰਦਾਬਾਦ, Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ। ਸੋਤਾ ਕਰੋ, हम तुम्हारे साथ हैं। ਸੋਤਾ ਸਾਥ ਆਗੇ बढ़ो, हमारे साथ है। ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ।
ਕੀ ਹੋ ਗਿਆ ਜੀ? ਹਾਂਜੀ ਮੈਮ, ਅੱਜ ਜਿਹੜਾ ਮੰਗ ਦਿੱਤਾ ਗਿਆ ਵਾ ਬਸਪਾ ਅੰਬੇਡਕਰ ਪਾਰਟੀ ਵੱਲੋਂ, ਕਿਸ ਚੀਜ਼ ਦਾ ਮੰਗ ਪੱਤਰ ਹੈ ਤੇ ਕਿਹਨਾਂ ਨੂੰ ਦਿੱਤਾ ਗਿਆ?
ਇਹ ਜੀ ਸਾਡੇ ਕੋਲ ਬਹੁਜਨ ਸਮਾਜ ਪਾਰਟੀ ਦੇ Punjab ਪ੍ਰਧਾਨ ਨੇ ਕੰਵਲਜੀਤ ਸਿੰਘ ਜੀ। ਸੋ ਇਹਨਾਂ ਵੱਲੋਂ ਸਾਨੂੰ ਮੰਗ ਪੱਤਰ ਦਿੱਤਾ ਗਿਆ ਹੈ। ਅਸੀਂ ਸਰਕਾਰ Punjab ਆਪਣਾ ਮੁੱਖ ਮੰਤਰੀ ਸਾਹਿਬ ਦੇ ਆਫਿਸ ਭੇਜਣਾ ਹੈ ਕਿ ਜਿਹੜਾ 12.5% ਰਾਖਵਾਂ ਕਰਨ ਜੋ ਵਾਲਮੀਕੀ ਸਮਾਜ ਲਈ ਮਜਬੀ ਸਿੱਖਾਂ ਦੇ ਤਹਿਤ ਸੁਪਰੀਮ ਕੋਰਟ ਦੇ ਜੋ ਆਰਡਰਸ ਹੈ, ਉਹਦੀ ਇੰਪਲੀਮੈਂਟੇਸ਼ਨ ਲਈ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਹੈ। ਅਸੀਂ ਜੀ ਇਹ ਆਪਣਾ ਸਰਕਾਰ ਨੂੰ ਮੰਗ ਪੱਤਰ ਭੇਜਣ ਲੱਗੇ ਤਾਂ ਕਿ ਇੱਥੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। Thank you.
ਅੱਜ ਬਸਪਾ ਅੰਬੇਡਕਰ ਪਾਰਟੀ ਵੱਲੋਂ ਪੂਰੇ Punjab ਦੇ ਵਿੱਚ 12.5% ਕੋਟੇ ਨੂੰ ਲਾਗੂ ਕਰਾਉਣ ਦੇ ਲਈ ਉਸ ਦੀ ਲੜੀ ਦੇ ਤਹਿਤ ਅੱਜ ਵਿਧਾਨ ਸਭਾ ਹਲਕਾ ਪੱਛਮੀ ਵੱਲੋਂ ਐਸਡੀਐਮ 1 ਰਾਹੀਂ ਮੁੱਖ ਮੰਤਰੀ Punjab ਨੂੰ ਮੰਗ ਪੱਤਰ ਦਿੱਤਾ ਜਾ ਰਿਹਾ। ਪਰ ਅੱਜ ਬੜੇ ਦੁੱਖ ਨਾਲ ਕਹਿਣਾ ਪੈਂਦਾ, 55ਵਾਂ ਵਿਧਾਨ ਸਭਾ ਦਾ ਮੰਗ ਪੱਤਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਭੇਜ ਚੁੱਕੇ ਆ, ਪਰ Punjab ਦੇ ਮੁੱਖ ਮੰਤਰੀ ਸਾਹਿਬ ਬਸਪਾ ਅੰਬੇਡਕਰ ਪਾਰਟੀ ਵੱਧ ਗਿਣਤੀ ਵਾਲੇ ਲੋਕਾਂ ਨਾਲ ਵਿਤਕਰਾ ਕਰ ਰਹੇ ਆ। ਜੇਕਰ ਵਿਤਕਰਾ ਨਾ ਕਰਦੇ ਹੁੰਦੇ ਤੇ ਅੱਜ 55 ਵਾਰੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਜਗਾਉਣ ਦੀ ਕੋਸ਼ਿਸ਼ 'ਚ ਲੱਗੇ ਆ, ਪਰ ਮੁੱਖ ਮੰਤਰੀ ਸਾਹਿਬ ਜਾਗਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਮੈਂ Punjab ਦੇ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦਾ ਵੀ ਇਹ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ 92 ਸੀਟਾਂ ਬਣਾ ਕੇ Punjab ਦਾ ਮੁੱਖ ਮੰਤਰੀ ਬਣਾਇਆ, ਪਰ ਤੁਸੀਂ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੇ ਜੋ। 12.5% ਕੋਟਾ ਸਾਡੀ ਕੋਈ ਖੈਰਾਤ ਨਹੀਂ ਆ, ਇਹ ਸਾਡਾ ਸੰਵਿਧਾਨਿਕ ਹੱਕ ਆ। ਮਾਨਯੋਗ ਸੁਪਰੀਮ ਕੋਰਟ ਨੇ 1 ਅਗਸਤ ਨੂੰ ਆਦੇਸ਼ ਦਿੱਤੇ ਸੀ, ਪਰ ਇਹ Punjab ਦੇ ਮੁੱਖ ਮੰਤਰੀ ਸਾਹਿਬ ਸੁਪਰੀਮ ਕੋਰਟ ਨੂੰ ਮੰਨਣ ਲਈ ਤਿਆਰ ਨਹੀਂ। ਪਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਆ, ਵਿਧਾਨ ਸਭਾ ਤੋਂ ਬਾਅਦ ਚ ਜ਼ਿਲ੍ਹਿਆਂ ਵਾਈਜ਼ ਮੰਗ ਪੱਤਰ ਦਿੱਤੇ ਜਾਣੇ ਆ। ਉਸ ਤੋਂ ਬਾਅਦ ਚ ਵੀ ਜੇਕਰ ਤੁਸੀਂ ਇਹ ਸਾਡੀ ਮੰਗ ਨਾ ਮੰਨੀ ਤੇ ਅਸੀਂ ਚੰਡੀਗੜ੍ਹ ਆ ਕੇ ਤੁਹਾਡੀ ਕੋਠੀ ਦਾ ਘਿਰਾਓ ਕੀਤਾ ਜਾਊ।